ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਰਸ਼ਕਾਂ ਨੂੰ ਪਤਾ ਹੀ ਹੈ ਕਿ ਪਿਛਲੇ ਕਾਫੀ ਦਿਨਾਂ ਤੋਂ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਦਾ ਜੋ ਮਸਲਾ ਹੈ, ਉਸ ਦੇ ਉੱਤੇ ਸ਼੍ਰੋਮਣੀ ਕਮੇਟੀ ਤੋਂ ਜਵਾਬਦੇਹੀ ਮੰਗੀ ਜਾ ਰਹੀ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਪਾਵਨ ਸਰੂਪ ਕਿੱਥੇ ਨੇ। ਪਰ ਸ਼੍ਰੋਮਣੀ ਕਮੇਟੀ ਲਗਾਤਾਰ ਇਸ ਮਸਲੇ ਤੋਂ ਭੱਜ ਰਹੀ ਹੈ। ਪਿਛਲੇ ਦਿਨਾਂ ਤੋਂ ਕੁਝ ਸਿੱਖ ਸੰਗਤਾਂ ਅਤੇ ਜਥੇਬੰਦੀਆਂ, ਖਾਸ ਕਰ ਨੌਜਵਾਨਾਂ ਦੇ ਵੱਲੋਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਅੱਗੇ ਧਰਨਾ ਦਿੱਤਾ ਜਾ ਰਿਹਾ ਹੈ, ਪਰ ਅੱਜ ਉਸ ਧਰਨੇ ਦੇ ਵਿੱਚ ਕੁਝ ਹਿੱਸਾ ਲੈਣ ਆ ਰਹੀਆਂ ਸੰਗਤਾਂ ਦੇ ਉੱਤੇ ਇੱਕ ਹਮਲਾ ਕੀਤਾ ਗਿਆ ਹੈ। ਸਾਡੇ ਨਾਲ ਇਸ ਵਕਤ ਰੁਪਿੰਦਰ ਸਿੰਘ ਪੰਜਗਰਾਈ ਅੰਮ੍ਰਿਤਸਰ ਸਾਹਿਬ ਤੋਂ ਜੁੜੇ ਨੇ, ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਉਹ ਬਿਲਕੁਲ ਮੂਹਰੇ ਹੀ ਬੈਠੇ ਨੇ। ਸੋ ਆਓ ਆਪਾਂ ਸਾਰੀ ਉਹਨਾਂ ਤੋਂ ਪੂਰੀ ਜਾਣਕਾਰੀ ਲੈਂਦੇ ਹਾਂ। ਸਿੰਘ ਸਾਹਿਬ, ਤੁਹਾਨੂੰ ਜੀ ਆਇਆਂ ਨੂੰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਜਿਹੜੀਆਂ ਤਸਵੀਰਾਂ ਨੇ ਉਹ ਹੁਣੇ-ਹੁਣੇ ਸਾਡੇ ਕੋਲ ਪਹੁੰਚੀਆਂ ਨੇ ਕਿ ਨਿਹੰਗ ਸਿੰਘ ਦੇ ਉੱਤੇ ਇੱਕ ਵਾਰ ਕੀਤਾ ਗਿਆ ਤੇ ਨਾਲ ਹੀ ਪੂਰੀਆਂ ਸਿੱਖ ਸੰਗਤਾਂ ਦੇ ਉੱਤੇ ਹੀ ਵਾਰ ਕੀਤਾ ਗਿਆ, ਜੋ ਉੱਥੇ ਇੱਕ ਸ਼ਾਂਤਮਈ ਰੋਸ ਪ੍ਰਦਰਸ਼ਨ ਕਰ ਰਹੀਆਂ ਸੀ। ਸਾਡੇ ਕੋਲ ਕੁਝ ਵੀਡੀਓ ਕਲਿੱਪਸ ਵੀ ਪਹੁੰਚੀਆਂ ਨੇ ਜਿਨ੍ਹਾਂ ਦੇ ਉੱਤੇ ਉਹਨਾਂ ਦੇ ਉੱਤੇ ਹਮਲਾ ਕੀਤਾ ਜਾ ਰਿਹਾ ਹੈ।
ਜੀ ਭਾਈ ਸਾਹਿਬ ਜੀ, ਕੱਲ੍ਹ ਤੋਂ ਜਿਹੜਾ ਸ਼ਾਂਤਮਈ ਮੋਰਚਾ ਲੱਗਿਆ ਵਾ ਇੱਥੇ, ਉਸ ਮੋਰਚੇ ਦੇ ਵਿੱਚ ਜਿਹੜਾ ਰੂਪਰੇਖਾ ਇਹਨਾਂ ਨੇ ਬਦਲਣ ਦੀ ਕੋਸ਼ਿਸ਼ ਕੀਤੀ।
ਜੀ,
ਅਸੀਂ ਸ਼ਾਂਤਮਈ ਬੈਠੇ ਸੀ ਕੱਲ੍ਹ ਦੇ ਰਾਤ ਨੂੰ ਦੋ ਵਜੇ ਦੇ ਕਰੀਬ, ਜਦੋਂ ਆਸਾ ਦੀ ਵਾਰ ਦਾ ਕੀਰਤਨ ਚੱਲ ਰਿਹਾ ਸੀ ਦਰਬਾਰ ਸਾਹਿਬ, ਉਦੋਂ ਇਹਨਾਂ ਨੇ ਟੀਨਾਂ ਲਾ ਕੇ ਜਿਹੜੇ ਦਰਵਾਜ਼ੇ ਬੰਦ ਕਰਤੇ। ਗੁਰਦੁਆਰਾ ਅਟੱਲ ਰਾਏ ਸਾਹਿਬ ਤੋਂ ਵੀ ਰਸਤਾ ਸਾਰਾ ਬੰਦ ਕਰਤਾ।
ਅੱਛਾ ਜੀ।
ਉਸ ਤੋਂ ਬਾਅਦ ਜਿਹੜਾ ਮੰਜੀ ਸਾਹਿਬ ਦੇ ਹਾਲ ਦੇ ਮੂਹਰ ਦੀ ਰਸਤਾ ਜਾਂਦਾ ਦਰਬਾਰ ਸਾਹਿਬ, ਉਹ ਰਸਤਾ ਵੀ ਇਹਨਾਂ ਨੇ ਵੀਹ ਵੀਹ ਫੁੱਟ ਦੀਆਂ ਟੀਨਾਂ ਲਾ ਕੇ ਜਿਹੜਾ ਰਸਤਾ ਬੰਦ ਕਰ ਦਿੱਤਾ।
ਹੂੰ।
ਉਸ ਤੋਂ ਬਾਅਦ ਲੰਗਰ ਹਾਲ ਤੋਂ ਜਿਹੜਾ ਸਿੱਧਾ ਰਸਤਾ ਆਉਂਦਾ ਜੋੜਾ ਘਰ ਵਾਲੀ ਨੂੰ, ਉਹ ਵੀ ਇਹਨਾਂ ਨੇ ਰਸਤਾ ਟੀਨਾਂ ਲਾ ਕੇ ਜਿਹੜਾ ਉਹ ਬੰਦ ਕਰ ਦਿੱਤਾ।
ਅੱਛਾ ਜੀ।
ਚਲੋ ਕੱਲ੍ਹ ਸੰਗਤ ਦਾ ਕਾਫੀ ਵੱਡਾ ਕਾਫਲਾ ਸੀਗਾ, ਹੁਣ ਸੰਗਤ ਰਾਤ ਚਲੀ ਗਈ ਸੀ।
ਜੀ।
ਜਦੋਂ ਸਵੇਰੇ ਸੰਗਤ ਦੁਬਾਰਾ ਆਉਣੀ ਸ਼ੁਰੂ ਹੋਈ ਤਾਂ ਇਹਨਾਂ ਨੇ ਸੰਗਤ ਸਾਰੀ ਪਿੱਛੇ ਹੀ ਰੋਕ ਦਿੱਤੀ।
ਹੂੰ।
ਸੰਗਤ ਪਿੱਛੇ ਉੱਥੇ ਹੀ ਧਰਨੇ ਤੇ ਬੈਠਣ ਦੇ ਲੱਗ ਗਈ, ਪਿੱਛੇ ਧਰਨਾ ਸ਼ੁਰੂ ਹੋ ਗਿਆ ਲੰਗਰ ਹਾਲ ਕੋਲੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਇਹਨਾਂ ਨੇ ਆਖਿਆ ਵੀ ਉਧਰ ਤਾਂ ਪੰਜਾਹ ਸੌ ਸਿੰਘਾਂ ਦਾ ਧਰਨਾ, ਇੱਧਰ ਜ਼ਿਆਦਾ ਸੰਗਤ ਜਿਹੜੀ ਉਹ ਵੱਧਦੀ ਜਾਂਦੀ ਆ। ਇਹਨਾਂ ਨੇ ਆਪਣੀ ਸਾਰੇ ਟਾਸਕ ਫੋਰਸ ਵੀ ਬੁਲਾਈ ਤੇ ਟਾਸਕ ਫੋਰਸ ਬੁਲਾ ਕੇ ਸ਼ਾਂਤਮਈ ਸਿੱਖ ਸੰਗਤ, ਜਿਵੇਂ ਕੋਟਕਪੂਰੇ ਧਰਨੇ ਦੇ ਸ਼ਾਂਤਮਈ ਸਿੱਖ ਸੰਗਤ ਜਾਪ ਕਰ ਰਹੀ ਸੀ, ਉਸੇ ਤਰ੍ਹਾਂ ਹੀ ਜਾਪ ਕਰ ਰਹੀ ਸੀ।
ਜੀ। ਜੀ।
ਲੌਂਗੋਵਾਲ ਦੇ ਗੁੰਡਿਆਂ ਨੇ ਆਉਣ ਸਾਰ ਜਿਹੜੀ ਸਿੱਖ ਸੰਗਤ ਦੇ ਉੱਤੇ ਡਾਂਗਾ ਮਾਰਨ, ਜਿਹੜਾ ਇਹਨਾਂ ਨੇ ਫਰਲੇ ਦੀ ਵੀ ਬੇਅਦਬੀ ਕੀਤੀ, ਦਸਤਾਰ ਲਾਹੀ। ਤੇ ਜਿਹੜੇ ਮੀਡੀਆ ਵਾਲੇ ਚੈਨਲ ਵਾਲੇ ਵੀਰ ਸੀ, ਨਿਊਜ਼ ਏਟੀਨ ਜਿਵੇਂ ਚੈਨਲ ਸੀ, ਉਹਨਾਂ ਦਾ ਇਹਨਾਂ ਨੇ ਕੈਮਰਾ ਭੰਨਿਆ।
ਜੀ।
ਹੋਰ ਕਈ ਜਿਹੜੀ ਸਿੱਖ ਸੰਗਤ ਸੀਗੀ ਉਹਨਾਂ ਦੇ ਇਹਨਾਂ ਨੇ ਡੰਡੇ ਮਾਰੇ ਤੇ ਉੱਥੋਂ ਅਰੈਸਟ ਕਰਕੇ ਇਹਨਾਂ ਨੇ ਦੂਰ ਘੰਟਾ ਘਰ ਕੋਲੇ, ਡਿੱਗੀ ਕੋਲੇ, ਉੱਧਰ ਜਾ ਕੇ ਨੂੰ ਸੰਗਤ ਨੂੰ ਇਹ ਛੱਡ ਕੇ ਆਏ।
ਪਰ ਦੁਬਾਰਾ ਫੇਰ ਜਿਹੜੀ ਸਿੱਖ ਸੰਗਤਾਂ ਦਾ ਕਾਫਲਾ ਉੱਧਰੋਂ ਹੋਰ ਵੱਡਾ ਹੋ ਕੇ ਆਇਆ ਤੇ ਦੁਬਾਰਾ ਫੇਰ ਲੰਗਰ ਹਾਲ ਦੇ ਕੋਲੇ ਜਿਹੜਾ ਤਾਜ਼ਾ ਹੁਣ ਦੇ ਹਾਲਾਤ ਨੇ, ਧਰਨਾ ਦੁਬਾਰਾ ਸ਼ੁਰੂ ਹੋ ਗਿਆ, ਸਾਰਾ ਮੀਡੀਆ ਉੱਥੇ ਹੀ ਹੈ।
ਜੀ ਜੀ
ਜੇ ਤੁਸੀਂ ਕਹੋ ਤਾਂ ਤੁਹਾਨੂੰ ਮੈਂ ਲਾਈਵ ਤਸਵੀਰਾਂ ਇੱਥੋਂ ਦਿਖਾ ਸਕਦਾ ਜਿਹੜੇ ਇਹਨਾਂ ਨੇ ਟੀਨਾਂ ਲਾ ਕੇ ਗੇਟ ਬੰਦ ਕੀਤੇ ਨੇ।
ਜਿਸ ਤਰ੍ਹਾਂ ਤੁਸੀਂ ਦੋ ਹਾਂਜੀ ਆਪਾਂ ਉਧਰ ਵੀ ਚੱਲਾਂਗੇ ਰੁਪਿੰਦਰ ਸਿੰਘ ਜੀ, ਡੈਫੀਨੇਟਲੀ ਆਪਾਂ ਲਾਈਵ ਤਸਵੀਰਾਂ ਵੀ ਦੇਖਾਂਗੇ। ਤੁਸੀਂ ਦੋ ਹਜ਼ਾਰ ਪੰਦਰਾਂ ਦੀ ਗੱਲ ਕੀਤੀ, ਦੋ ਹਜ਼ਾਰ ਪੰਦਰਾਂ ਦੇ ਵਿੱਚ ਅਕਾਲੀ ਸਰਕਾਰ ਹੀ ਉਸ ਵਕਤ ਕਾਬਜ਼ ਸੀ, ਸਰਕਾਰ ਸੀ ਪੰਜਾਬ ਦੇ ਉੱਤੇ ਉਹਨਾਂ ਦੀ, ਸ਼੍ਰੋਮਣੀ ਕਮੇਟੀ ਤੇ ਵੀ ਉਹੀ ਸੀ। ਹੁਣ ਉਹਨਾਂ ਦੀ ਚਲੋ ਉੱਥੋਂ ਸਰਕਾਰ ਚਲੀ ਗਈ ਆ, ਪਰ ਸ਼੍ਰੋਮਣੀ ਕਮੇਟੀ ਦੇ ਸਟਿਲ ਉਹੀ ਕਾਬਜ਼ ਨੇ। ਸੋ ਮੈਨੂੰ ਲੱਗਦਾ ਥੋੜੀ ਜਿਹੀ ਇੱਥੇ ਰੁਪਿੰਦਰ ਸਿੰਘ ਹੋਰਾਂ ਦੀ ਜਿਹੜੀ ਕਨੈਕਸ਼ਨ ਟੁੱਟ ਗਿਆ ਜੀ। ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਰੁਪਿੰਦਰ ਸਿੰਘ ਹੋਰਾਂ ਨੇ ਕਿ ਪਹਿਲਾਂ ਰਾਤ ਨੂੰ ਜਦੋਂ ਸਿੱਖ ਸੰਗਤਾਂ ਆ ਰਹੀਆਂ ਸਨ ਉਦੋਂ ਟੀਨ ਲਾ ਕੇ ਦਰਵਾਜ਼ੇ ਹੀ ਬੰਦ ਕਰ ਦਿੱਤੇ ਗਏ ਅਤੇ ਜਿਹੜੇ ਜਿਹੜੇ ਪਾਸੋਂ ਸਿੱਖ ਸੰਗਤਾਂ ਨੇ ਆਉਣਾ ਸੀ ਉਧਰੋਂ ਭਾਵ ਕਿ ਰੋਕਾਂ ਪਾਈਆਂ ਗਈਆਂ। ਸੋ ਰੁਪਿੰਦਰ ਸਿੰਘ ਜੀ, ਮੈਂ ਗੱਲ ਕਰ ਰਿਹਾ ਸੀ ਕਿ ਉਦੋਂ ਵੀ ਇਹਨਾਂ ਦੀ ਸਰਕਾਰ ਸੀ, ਹੁਣ ਭਾਵੇਂ ਸਰਕਾਰ ਨਹੀਂ ਹੈ, ਪਰ ਸ਼੍ਰੋਮਣੀ ਕਮੇਟੀ ਤੇ ਅਜੇ ਵੀ ਇਹ ਕਾਬਜ਼ ਨੇ ਤੇ ਮਸਲਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਦਾ ਹੀ ਹੈ। ਸੋ ਕੀ ਇਹਨਾਂ ਨੂੰ ਅਜੇ ਅਕਲ ਨਹੀਂ ਆਈ? ਸ਼੍ਰੋਮਣੀ ਕਮੇਟੀ ਅਤੇ ਨਾਲ ਹੀ ਇਹਨਾਂ ਦੇ ਜਿਹੜੇ ਆਕਾ ਨੇ ਬਿਲਕੁਲ ਵੀ ਨਹੀਂ ਸਮਝੇ ਇੰਨਾ ਸਿੱਖ ਕੇ ਕਿ ਉਹ ਕਿੰਨਾ ਇੱਕ ਵੱਡਾ ਉਸ ਵਕਤ ਸਿੱਖ ਕੌਮ ਦਾ ਨੁਕਸਾਨ ਹੋਇਆ ਤੇ ਫਿਰ ਉਸੇ ਹੀ ਰਾਹ ਨੂੰ ਤੁਰ ਰਹੇ ਨੇ, ਸ਼ਾਂਤਮਈ ਸੰਗਤਾਂ ਦੇ ਉੱਤੇ ਹਥਿਆਰ ਵਰਤ ਰਹੇ ਨੇ। ਹਾਂਜੀ ਰੁਪਿੰਦਰ ਸਿੰਘ ਜੀ, ਤੁਹਾਨੂੰ ਆਵਾਜ਼ ਸੁਣਾਈ ਦੇ ਰਹੀ ਹੈ ਮੇਰੀ? ਹਾਂਜੀ ਰੁਪਿੰਦਰ ਸਿੰਘ ਜੀ, ਤੁਹਾਨੂੰ ਆਵਾਜ਼ ਸੁਣਾਈ ਦੇ ਰਹੀ ਹੈ?
ਹਾਂਜੀ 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 ਆਵਾਜ਼ ਪਹਿਲਾਂ ਕੱਟੀ ਗਈ ਸੀ।
ਹਾਂਜੀ, ਸੋ ਮੈਂ ਕਹਿ ਰਿਹਾ ਸੀ ਕਿ ਇਹ ਇੱਕ ਵਾਰ ਫਿਰ ਉਸੇ ਹੀ ਤਰ੍ਹਾਂ ਦੀ ਚੀਜ਼ ਦੁਹਰਾ ਰਹੇ ਨੇ ਕਿ ਇਹਨਾਂ ਨੂੰ ਬਿਲਕੁਲ ਵੀ ਕੋਈ ਅਕਲ ਨਹੀਂ ਆਈ ਪਿਛਲੇ ਇੰਨੇ ਸਾਲਾਂ ਦੇ ਵਿੱਚ ਜੋ ਐਡੇ ਵੱਡੇ ਵਰਤਾਰੇ ਹੋਏ ਨੇ।
ਉਹੀ ਗੱਲ ਹੈ ਨਾ ਭਾਈ ਸਾਹਿਬ, ਜਿਵੇਂ ਬਰਗਾੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਸ਼ਾਂਤਮਈ ਸਿੱਖ ਸੰਗਤਾਂ ਨੇ ਧਰਨਾ ਲਾਇਆ, ਬਾਦਲ ਕਿਆਂ ਨੇ ਪ੍ਰੇਮੀਆਂ ਨੂੰ ਬਚਾਉਣ ਦੀ ਖਾਤਰ ਸਿੱਖਾਂ ਦੇ ਉੱਤੇ ਡਾਂਗਾਂ ਮਾਰੀਆਂ, ਦੋ ਸਿੱਖ ਸ਼ਹੀਦ ਕੀਤੇ, ਪਰਚੇ ਪਾਏ, ਕੀ ਕੁਛ ਹੋਇਆ।
ਜੀ ਹੂੰ ਜੀ ਜੀ
ਉਸੇ ਤਰ੍ਹਾਂ ਤਿੰਨ ਸੌ ਅਠਾਈ ਸਰੂਪ ਇਹਨਾਂ ਨੇ ਕਿੱਥੇ ਭੇਜੇ ਆ, ਕਿਹੜੇ ਹਾਲਾਤਾਂ 'ਚ ਨੇ, ਚਾਹੇ ਉਹ ਏਜੰਸੀਆਂ ਕੋਲੇ ਗਏ ਆ, ਨਾਗਪੁਰ ਗਏ ਆ ਜਾਂ ਕਿਸੇ ਸਰਸਾ ਸੌਦਾ ਸਾਧ ਵਰਗੇ ਡੇਰਿਆਂ 'ਚ ਗਏ ਨੇ।
ਜੀ
ਉਹ ਚੀਜ਼ ਨੂੰ ਲੁਕਾਉਣ ਦੀ ਖਾਤਰ ਇਹਨਾਂ ਨੇ ਇੱਥੋਂ ਦਾ ਜਿਹੜਾ ਪ੍ਰਬੰਧਕ ਕਮੇਟੀ ਆ, ਉਹਨਾਂ ਨੇ ਟੀਨਾਂ ਲਾਤੀਆਂ ਵੀ ਜਿਹੜੇ ਸ਼ਾਂਤਮਈ।
ਜੀ ਥੋੜਾ ਜਿਸ ਜਗ੍ਹਾ ਤੇ ਉਹ ਖੜੇ ਨੇ ਇਕੱਠ ਵੀ ਕਾਫੀ ਜ਼ਿਆਦੇ ਆ, ਹੋ ਸਕਦਾ ਉਹਨਾਂ ਨੂੰ ਥੋੜੀ ਜਿਹੀ ਲਿੰਕ ਦੀ ਸਮੱਸਿਆ ਆ ਰਹੀ ਹੋਵੇ, ਪਰ ਫਿਰ ਵੀ ਅਸੀਂ ਲਗਾਤਾਰ ਉਹਨਾਂ ਦੇ ਨਾਲ ਟਰਾਈ ਕਰਦੇ ਰਵਾਂਗੇ। ਸ਼੍ਰੋਮਣੀ ਕਮੇਟੀ ਨੂੰ ਵਾਕਈ ਪਿਛਲੇ ਚਾਰ ਸਾਲਾਂ ਦੇ ਵਿੱਚ ਜਾਂ ਜਿਹੜੀ ਪੋਲੀਟੀਕਲ ਧਿਰ ਇਸ ਤੇ ਕਾਬਜ਼ ਆ, ਉਹਨੂੰ ਬਿਲਕੁਲ ਵਾਕਈ ਅਕਲ ਨਹੀਂ ਆਈ ਕਿ ਸਿੱਖਿਆ ਜਾਵੇ ਪੁਰਾਣੀਆਂ ਗੱਲਾਂ ਤੋਂ। ਪਰ ਮੈਨੂੰ ਲੱਗਦਾ ਉਹ ਅੱਜ ਇੱਕ ਸੌ ਪੂਰਾ ਇੱਕ ਸੌ ਸਾਲ ਹੋ ਗਿਆ, ਫਿਰ ਉਹੀ ਸਾਨੂੰ ਚੀਜ਼ ਦੇਖਣ ਨੂੰ ਮਿਲ ਰਹੀ ਆ ਜਦੋਂ ਨਰੈਣੂ ਮਹੰਤ ਤੋਂ ਭਾਈ ਗੁਰਮੁਖ ਸਿੰਘ ਝਬਾਲ, ਭਾਈ ਝੱਬਰ ਵਰਗਿਆਂ ਨੇ ਗੁਰਦੁਆਰੇ ਆਜ਼ਾਦ ਕਰਾਏ ਸੀ, ਬਿਲਕੁਲ ਉਹੀ ਸਿਚੁਏਸ਼ਨ ਨਹੀਂ ਬਣਦੀ ਜਾ ਰਹੀ ਤੁਹਾਡੇ ਅਨੁਸਾਰ ਰੁਪਿੰਦਰ ਸਿੰਘ ਜੀ?
ਰੁਪਿੰਦਰ ਸਿੰਘ, ਤੁਹਾਨੂੰ ਆਵਾਜ਼ ਪਹੁੰਚ ਰਹੀ ਹੈ ਜੀ ਮੇਰੀ? ਰੁਪਿੰਦਰ ਸਿੰਘ ਜੀ, ਤੁਹਾਨੂੰ ਆਵਾਜ਼ ਆ ਰਹੀ ਹੈ ਜੀ ਮੇਰੀ?
ਜੀ ਭਾਈ ਸਾਹਿਬ ਜੀ, ਬਿਲ ਬਿਲਕੁਲ ਨਿਰ ਨਰੈਣੂ ਮਹੰਤਾਂ ਤੋਂ ਵੀ ਇਹ ਤਾਂ ਉੱਪਰ ਉੱਠ ਗਏ ਨਾ।
ਹਾਂਜੀ, ਮੈਂ
ਇੱਕ ਪਾਸੇ ਅਸੀਂ ਪੰਥਕ ਵੀ ਕਹਾਉਣੇ ਆ, ਇੱਕ ਪਾਸੇ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਨੂੰ ਜਾਣ ਵਾਲੇ ਰਸਤੇ ਵੀ ਬੰਦ ਕਰਦੇ ਹਾਂ, ਤੇ ਸ਼ਾਂਤਮਈ ਸਿੱਖ ਸੰਗਤ ਜਿਹੜੀ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀ ਹੈ, ਉਹਨਾਂ ਤੇ ਅਸੀਂ ਡਾਂਗਾਂ ਵੀ ਫੇਰਦੇ ਹਾਂ।
ਜੀ ਜੀ
ਇੱਕ ਪਾਸੇ ਅਸੀਂ ਪੰਥਕ ਵੀ ਹਾਂ।
ਜੀ ਤੁਸੀਂ ਹੁਣ ਥੋੜਾ ਜਿਹਾ ਉਹ ਟੀਮ ਦਿਖਾ ਸਕਦੇ ਹੋ ਕਿ ਜਿੱਥੇ ਇਹਨਾਂ ਨੇ ਬਲੌਕ ਕੀਤਾ ਹੋਇਆ ਤੇ ਜਿੱਥੇ ਸੰਗਤ ਹੁਣ ਰੋਸ ਧਰਨਾ ਲਾਈ ਬੈਠੀ ਹੈ, ਥੋੜਾ ਜਿਹਾ ਦਿਖਾ ਸਕਦੇ ਹੋ ਸੰਗਤ?
ਹਾਂਜੀ, ਜਿਹੜੀ ਇੱਧਰਲੇ ਪਾਸੇ ਸੰਗਤ ਆਪਣੀ ਧਰਨਾ ਲਾਇਆ ਵਾ ਜਿਨ੍ਹਾਂ ਨੇ, ਅਸੀਂ ਸ਼੍ਰੋਮਣੀ ਕਮੇਟੀ ਦੇ ਬੈਠੇ ਆ ਜਿੱਥੇ ਦਫ਼ਤਰ ਮੂਹਰੇ, ਉੱਥੋਂ ਦੀਆਂ ਤਸਵੀਰਾਂ ਇਹ ਨੇ ਜੀ।
ਜੀ ਜੀ ਤੁਹਾਡਾ ਕੈਮਰਾ ਨਹੀਂ ਟਰਨ ਹੋਣਾ, ਤੁਸੀਂ ਸਿੱਧੇ ਇਸੀ ਇਸੀ ਸਾਈਡ ਕੈਮਰੇ ਨਾਲ ਦਿਖਾ ਦਿਓ। ਲੱਗਦਾ ਸ਼ਾਇਦ ਉਹਨਾਂ ਤੱਕ ਆਵਾਜ਼ ਨਹੀਂ ਪਹੁੰਚੀ, ਸੋ ਤੁਹਾਡਾ ਕੈਮਰਾ ਟਰਨ ਜੀ ਇਸੇ ਤਰ੍ਹਾਂ ਦਿਖਾ ਦਿਓ।
ਜੀ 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 ਇਹ ਸ਼੍ਰੋਮਣੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਫ਼ਤਰ ਹੈ ਜੀ।
ਠੀਕ ਹੈ ਜੀ। ਸੋ ਇਹ ਤੁਸੀਂ ਹੁਣ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਅੱਗੇ ਬੈਠੇ ਹੋ। ਠੀਕ ਹੈ ਜੀ।
ਇੱਥੇ ਜਿਹੜੇ ਰਾਤ ਸਿੰਘ ਜਿੰਨੇ ਸੀਗੇ ਅਸੀਂ,
ਜੀ
ਕਿਉਂਕਿ ਸਵੇਰ ਦੀ ਸੰਗਤ ਜਿਹੜੀ ਇਹਨਾਂ ਨੇ ਉਹ ਆਉਣ ਨਹੀਂ ਦਿੱਤੀ ਗੀ।
ਠੀਕ ਹੈ ਜੀ। ਕੀ ਜਿਸ ਤਰ੍ਹਾਂ ਦੀਆਂ ਆਪਣੇ ਕੋਲ ਤਸਵੀਰਾਂ ਪਹੁੰਚੀਆਂ ਨੇ
ਤੇ ਜਿਹੜੀ ਉਧਰਲੇ ਪਾਸੇ ਵੱਡਾ ਕਾਫਲਾ ਜਿਹੜਾ ਸੰਗਤ ਦਾ, ਉਹ ਟੀਨਾਂ ਤੋਂ ਪਰਲੇ ਪਾਸੇ ਧਰਨਾ ਲਾਇਆ ਹੋਇਆ।
ਜੀ, ਮੈਂ ਜਿਸ ਤਰ੍ਹਾਂ ਦੱਸਿਆ ਕਿ ਕਨੈਕਸ਼ਨ ਥੋੜਾ ਜਿਹਾ ਮਾੜਾ ਜੀ ਤੇ ਗੱਲਬਾਤ ਲਗਾਤਾਰ ਕੱਟੀ ਜਾ ਰਹੀ ਆ, ਫਿਰ ਵੀ ਅਸੀਂ ਭਾਵੇਂ ਟੋਟਿਆਂ ਦੇ ਰੂਪ ਦੇ ਵਿੱਚ ਹੀ ਇਨਫੋਰਮੇਸ਼ਨ ਹਾਸਲ ਕਰ ਰਹੇ ਹਾਂ, ਸੋ ਕੋਸ਼ਿਸ਼ ਕਰਦੇ ਹਾਂ ਅਸੀਂ ਜੇਕਰ ਹੋਰ ਕੋਈ ਗੱਲਬਾਤ ਰੁਪਿੰਦਰ ਸਿੰਘ ਹੋਰਾਂ ਤੋਂ ਜਾਣ ਸਕੀਏ। ਰੁਪਿੰਦਰ ਸਿੰਘ ਜੀ, ਜਿਸ ਨਿਹੰਗ ਸਿੰਘ ਦੀਆਂ ਤਸਵੀਰਾਂ ਆ ਰਹੀਆਂ ਨੇ, ਉਹਨਾਂ ਦੇ ਕਿੰਨੀ ਕੁ ਸੱਟ ਲੱਗੀ ਆ ਨਿਹੰਗ ਸਿੰਘ ਹੋਰਾਂ ਦੇ, ਕੀ ਉਹਨਾਂ ਨੂੰ ਕੋਈ ਮੈਡੀਕਲ ਸਹਾਇਤਾ ਦਿੱਤੀ ਗਈ ਹੈ ਅਜੇ ਤੱਕ?
ਹਾਂਜੀ ਵੀਰ ਜੀ, ਆਵਾਜ਼ ਕੱਟੀ ਗਈ। ਹਾਂਜੀ,
ਮੈਂ ਜਿਸ ਨਿਹੰਗ ਸਿੰਘ ਦੀਆਂ ਆਪਣੇ ਕੋਲ ਤਸਵੀਰਾਂ ਆਈਆਂ ਨੇ ਜਿਨ੍ਹਾਂ ਦੇ ਸਿਰ ਦੇ ਵਿੱਚ ਕਾਫੀ ਸੱਟ ਲੱਗੀ ਹੈ, ਜਿਨ੍ਹਾਂ ਦੇ ਉੱਤੇ ਹਮਲਾ ਹੋਇਆ, ਉਹਨਾਂ ਨੂੰ ਕੋਈ ਮੈਡੀਕਲ ਸਹਾਇਤਾ ਦਿੱਤੀ ਗਈ ਆ, ਉਹਨਾਂ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਜਾਂ ਕੀ ਆ ਸਾਰੀ ਉਹਦੀ ਸਿਚੁਏਸ਼ਨ?
ਬਿਲ ਬਿਲਕੁਲ ਬਿਲਕੁਲ ਸਿੰਘ ਆਪਣੇ ਉਹਦੀ ਉਹਨਾਂ ਨੂੰ ਉਦੋਂ ਹੀ ਐਡਮਿਟ ਲੈ ਕੇ ਐਡਮਿਟ ਕਰਤਾ ਸੀਗਾ। ਕੋਈ ਉਹਨਾਂ ਦੇ ਜ਼ਿਆਦਾ ਉੱਦਾਂ ਸੱਟ ਨਹੀਂ ਵੱਜੀ, ਪਰ ਡਾਂਗਾਂ ਕਾਫੀ ਵੱਜੀਆਂ ਉਹਨਾਂ ਦੇ। ਉਹ ਜਿਹੜੀ ਵੀਡੀਓ ਦੇ ਵਿੱਚ ਤੁਹਾਨੂੰ ਡਾਂਗਾਂ ਨਹੀਂ ਦਿਸਦੀਆਂ, ਕਿਉਂਕਿ ਸਭ ਤੋਂ ਪਹਿਲਾਂ ਉਦੋਂ ਪਹਿਲਾਂ ਹੋ ਗਿਆ ਸੀ ਸਾਰਾ ਕੁਝ।
ਜੀ
ਤੇ ਜਿਹੜੇ ਹੋਰ ਵੀ ਸਾਡੇ ਸੱਜਣਾਂ ਦੇ, ਗੁਰਪ੍ਰੀਤ ਸਿੰਘ ਹੋਰ ਆਪਣੇ ਜਿਹੜੇ ਸਿੰਗਰ ਆ, ਉਹਨਾਂ ਦੇ ਵੀ ਵੱਜੀਆਂ ਸੱਟਾਂ।
ਜੀ ਸਹੀ ਹੈ ਜੀ
ਉਹ ਵੀ ਸੋਸ਼ਲ ਮੀਡੀਆ ਤੇ ਉਹਨਾਂ ਨੇ ਆਪਣੀਆਂ ਸਾਰੀਆਂ ਫੋਟੋਆਂ ਵਾਇਰਲ ਕੀਤੀਆਂ। ਤੇ ਆਹ ਉਹ ਤਸਵੀਰਾਂ ਨੇ ਭਾਈ ਸਾਹਿਬ ਜੀ, ਜਿੱਥੇ ਗੁਰੂ ਰਾਮਦਾਸ ਨੂੰ
ਜੀ ਜੀ। ਮੇਰੇ ਖਿਆਲ ਦੇ ਵਿੱਚ ਇੱਕ ਵਾਰ ਫੇਰ ਅਸੀਂ ਕਨੈਕਸ਼ਨ ਟਰਾਈ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ, ਕਿਉਂਕਿ ਇਹ ਖਾਸ ਇਨਫੋਰਮੇਸ਼ਨ, ਖਾਸ ਗੱਲ ਆ, ਇਸ ਲਈ ਅਸੀਂ ਲਗਾਤਾਰ ਹੀ ਲੱਗੇ ਰਵਾਂਗੇ।
ਕਰਦੇ ਹਾਂ, ਜਿੱਥੋਂ ਦੀ ਆਪਾਂ
ਹਾਂਜੀ ਹਾਂਜੀ
ਮੱਥਾ ਟੇਕਣ ਜਾਂਦੇ ਹਾਂ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਨੂੰ ਮੰਜੀ ਹਾਲ ਦੇ ਵਿੱਚ।
ਠੀਕ ਹੈ ਜੀ।
ਇੱਧਰ ਵੀ ਜਿਹੜੀਆਂ ਟੀਨਾਂ ਲਾ ਕੇ ਸਾਰਾ ਰਸਤਾ ਬੰਦ ਕੀਤਾ ਗਿਆ।
ਹਾਂ ਬਿਲਕੁਲ, ਉਹ ਟੀਨ ਦੇ ਗੇਟ ਲੱਗੇ ਦਿਖ ਰਹੇ ਨੇ ਜੀ। ਜੀ ਜੀ ਸਹੀ ਹੈ। ਸੋ ਵਾਕਈ ਦੇਖੀਏ ਕਿ
ਜੀ, ਇੱਧਰਲੇ ਪਾਸੇ, ਦੂਜੇ ਪਾਸੇ ਲੰਗਰ ਹਾਲ ਵਾਲੇ ਪਾਸਿਓਂ
ਜੀ। ਸੋ ਬਿਲਕੁਲ ਇਸ ਦੇ ਵਿੱਚ
ਇਸ ਟੀਨ ਜਿਹੜੀਆਂ ਆਹ ਸਾਹਮਣੇ ਟੀਨਾਂ ਲੱਗੀਆਂ ਜੀ, ਇਹਨਾਂ ਟੀਨਾਂ ਦੇ ਸਾਹਮਣੇ ਇੱਕ ਮੋਰਚਾ ਹੋਰ ਲੱਗ ਚੁੱਕਿਆ, ਕਿਉਂਕਿ ਸੰਗਤਾਂ ਨੂੰ ਅੱਗੇ ਨਹੀਂ ਆਉਣ ਦਿੱਤਾ, ਨਾ ਕੋਈ ਰਸਦ ਆਉਣ ਦਿੰਦੇ ਪਏ ਆ, ਨਾ ਹੀ ਇੱਧਰੋਂ ਜਿਹੜੇ ਸਿੰਘ ਬੈਠੇ ਉਹਨਾਂ ਨੂੰ ਬਾਹਰ ਉੱਧਰ ਜਾਣ ਦਿੰਦੇ, ਜਿਹੜੇ ਕੱਪੜੇ ਪਏ ਜਾਂ ਕੁਛ ਵੀ ਆ।
ਜੀ
ਬਸ ਇੱਥੇ ਕੱਲ੍ਹ ਦੀ ਸੰਗਤ ਉਵੇਂ ਹੀ ਬੈਠੀ ਹੈ। ਇੱਥੋਂ ਤੱਕ ਕਿ ਜਿਹੜਾ ਇਹਨਾਂ ਨੇ ਆਪਣੀਆਂ ਸਰਾਵਾਂ ਦੇ ਲੈਟਰਿਨ ਬਾਥਰੂਮ ਆ, ਉਹਨਾਂ ਨੂੰ ਵੀ ਜਿੰਦੇ ਲਾ ਦਿੱਤੇ।
ਜੀ ਬਿਲਕੁਲ, ਜਿਵੇਂ ਜਿਵੇਂ ਤੁਸੀਂ ਦਿਖਾ ਰਹੇ ਹੋ ਸਾਨੂੰ ਉਸੇ ਹੀ ਸਮੇਂ ਦਾ ਚੇਤਾ ਆ ਰਿਹਾ ਜਿਉਂ-ਜਿਉਂ ਨਰੈਣੂ ਮਹੰਤ ਨੇ ਸਾਰੇ ਪਾਸਿਓਂ ਬਲੋਕੇਜ ਕਰ ਦਿੱਤਾ ਸੀ ਅਤੇ ਪਹਾੜੇ ਦੇ ਜਿਹੜੇ ਗੁੰਡੇ ਸੱਦ ਕੇ ਉਹਨਾਂ ਨੇ ਸਿੱਖ ਸਿੰਘਾਂ ਦੇ ਉੱਤੇ ਜਿਹੜਾ ਵਾਰ ਕਰਵਾਇਆ ਸੀ। ਤੇ ਸ਼੍ਰੋਮਣੀ ਕਮੇਟੀ ਕੋਲ ਤਾਂ ਆਲਰੇਡੀ ਆਪਾਂ ਕਹੀਏ ਕਿ ਇੱਕ ਜੌਬ ਦੇ ਉੱਤੇ, ਪ੍ਰੋਪਰ ਜੌਬ ਦੇ ਉੱਤੇ ਰੱਖੀ ਉਹਨਾਂ ਦੀ ਟਾਸਕ ਫੋਰਸ ਆ ਜਿਹੜੀ ਗੁੰਡਿਆਂ ਦਾ ਰੂਪ ਧਾਰ ਲੈਂਦੀ ਆ। ਸੋ ਇਹ ਦੇਖ ਸਕਦੇ ਹੋ ਤੁਸੀਂ ਸਾਰੀਆਂ ਤਸਵੀਰਾਂ ਕਿ ਸਕੈਫੋਲਡਿੰਗ ਜਿਹਨੂੰ ਆਪਾਂ ਇੱਧਰਲੀ ਭਾਸ਼ਾ ਦੇ ਵਿੱਚ ਕਹਿੰਦੇ।
ਮੈਂ ਭਾਈ ਸਾਹਿਬ ਤੁਹਾਨੂੰ ਬੇਨਤੀ ਕਰਾਂ, ਜਿਹੜਾ ਦੂਜੇ ਪਾਸੇ ਆਪਣਾ ਧਰਨਾ ਲੱਗਿਆ,
ਹਾਂਜੀ,
ਉਹ ਦੂਜੇ ਪਾਸੇ ਇੱਧਰਲੇ ਪਾਸੇ ਸੰਗਤਾਂ ਦਾ ਧਰਨਾ ਇੱਧਰ ਲੱਗਿਆ ਹੋਇਆ, ਜਿਹੜਾ ਟੀਨ ਦੇ ਪਰਲੇ ਪਾਸੇ ਲੰਗਰ ਹਾਲ ਦੇ ਕੋਲੇ ਧਰਨਾ ਲੱਗਿਆ, ਉਹ ਇੱਧਰ ਲੱਗਿਆ ਹੋਇਆ, ਜਿਹੜਾ ਕਿ ਮੁੱਦਾ ਮੋਰਚਾ ਸ਼ੁਰੂ ਹੋ ਗਿਆ।
ਅੱਛਾ ਠੀਕ ਹੈ। ਇਹ ਕਿਹੜੇ ਇਹ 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 ਕਿਹੜੇ ਪਰਾਂ ਕਿਹੜਾ ਪਾਸਾ ਰਹਿ ਜਾਂਦਾ ਜੀ, ਤੁਸੀਂ ਥੋੜੇ ਦੱਸੋਗੇ? ਠੀਕ ਹੈ ਜੀ। ਉਧਰ ਸੰਗਤ ਜ਼ਿਆਦਾ, ਇਹ ਲੰਗਰ ਹਾਲ ਦੇ ਬਿਲਕੁਲ ਸਾਹਮਣੇ, ਉਧਰ ਸੰਗਤ ਜ਼ਿਆਦਾ ਵੱਡੇ ਰੂਪ ਦੇ ਵਿੱਚ ਆ ਤੁਹਾਡੇ ਨਾਲੋਂ ਦੇਖਣ ਨੂੰ ਲੱਗ ਰਹੀ ਹੈ?
ਇਹ ਲੰਗਰ ਹਾਲ ਦੇ ਬਿਲਕੁਲ ਸਾਹਮਣੇ ਹੈ ਜੀ। ਉਧਰ ਸੰਗਤ ਬਿਲਕੁਲ ਬਿਲਕੁਲ ਜੀ, ਸਾਰੀ ਸੰਗਤ ਹੀ ਉੱਧਰ ਆ, ਨਹੀਂ ਇੱਧਰ ਤਾਂ ਲੰਘਣ ਨਹੀਂ ਦਿੱਤਾ ਗਿਆ।
ਠੀਕ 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 ਠੀਕ। ਸੋ ਕੀ ਤੁਹਾਨੂੰ ਉਹਨਾਂ ਨੇ ਇੱਕ ਤਰ੍ਹਾਂ ਨਾਲ ਪੂਰਾ ਚਾਰੇ ਪਾਸੇ ਘੇਰ ਕੇ ਰੱਖਿਆ ਹੋਇਆ ਜਾਂ ਤੁਹਾਡੇ ਕੋਲ ਬਾਹਰ ਆਉਣ ਜਾਣ ਦੀ ਸੁਵਿਧਾ ਹੈਗੀ ਆ?
ਵੱਡੀ ਗਿਣਤੀ 'ਚ ਸਾਰੀ ਸੰਗਤ ਇੱਧਰ ਬੈਠੀ। ਬਿਲਕੁਲ ਨਹੀਂ ਜੀ, ਦੋ ਵਜੇ ਤੋਂ ਬਾਅਦ ਕੋਈ ਸਿੰਘ ਜਿਹੜਾ ਬਾਹਰ ਜਾ ਵੜਿਆ ਉਹਨੂੰ ਵਾਪਸ ਆਉਣ ਨਹੀਂ ਦਿੱਤਾ। ਜਿਹੜੇ ਅਸੀਂ ਇੱਥੇ ਬੈਠੇ ਹਾਂ, ਇੱਥੇ ਹੀ ਬੈਠੇ ਹਾਂ। ਇੱਥੋਂ ਤੱਕ ਕਿ ਜਦੋਂ ਸਵੇਰੇ ਮੱਥਾ ਟੇਕਿਆ, ਉਹ ਤੋਂ ਬਾਅਦ ਨਾ ਕਿਸੇ ਨੇ ਇਸ਼ਨਾਨ ਪਾਣੀ ਕੀਤਾ ਤੇ ਨਾ ਹੀ ਕੋਈ ਹੋਰ ਕੋਈ ਰਸਦਾਸ ਤੇ ਇਹਨਾਂ ਨੂੰ ਕੋਈ ਜੇ ਪ੍ਰਸ਼ਾਦਾ ਛਕਣ ਜਾਂਦਾ, ਜੇ ਇੱਧਰੋਂ ਜਾ ਵੜਿਆ ਉਹਨੂੰ ਦੁਬਾਰਾ ਆਉਣ ਨਹੀਂ ਦਿੰਦੇ।
ਅੱਛਾ ਜੀ, ਹਾਂਜੀ, ਠੀਕ ਆ। ਜਦੋਂ ਇਹਨਾਂ ਨੇ ਕੇਰਾਂ,
ਤਾਂ ਹੀ ਅੰਦਰਲੇ ਪਾਸੇ ਸਾਡੀ ਗਿਣਤੀ ਵੀ ਬਹੁਤ ਥੋੜ੍ਹੀ ਰਹਿ ਗਈ ਹੈ, ਜਿਹੜੇ ਬਾਹਰਲੇ ਪਾਸੇ ਸਾਡੀ ਸੰਗਤ ਆ ਉਹਨਾਂ ਨੂੰ ਆਉਣ ਨਹੀਂ ਦਿੱਤਾ ਜਾ ਰਿਹਾ।
ਹਾਂਜੀ, ਅੱਜ ਇੱਕ ਵਾਰੀ ਹਮਲਾ ਕਰਨ ਤੋਂ ਬਾਅਦ ਜਦੋਂ ਇਹਨਾਂ ਨੇ ਤੁਹਾਨੂੰ ਸਾਰਿਆਂ ਨੂੰ ਇੱਥੋਂ ਉਠਾਉਣ ਦੀ ਕੋਸ਼ਿਸ਼ ਕੀਤੀ, ਕਿ ਹੁਣ ਜਦੋਂ ਤੁਸੀਂ ਬੈਠੇ ਹੋ ਉਸ ਤੋਂ ਬਾਅਦ ਵੀ ਤੁਹਾਨੂੰ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਨੇ ਕੁਛ ਆ ਕੇ ਆਖਿਆ ਜਾਂ ਵਰਬਲ ਰੂਪ ਦੇ ਵਿੱਚ ਤੁਹਾਨੂੰ ਜ਼ੁਬਾਨੀ ਧਮਕਾ ਰਹੇ ਨੇ ਜਾਂ ਕਿਸ ਤਰ੍ਹਾਂ ਦੀ ਸਿਚੁਏਸ਼ਨ?
ਹੁਣ ਜਦੋਂ ਭਾਈ ਸਾਹਿਬ ਜਦੋਂ ਇਹਨਾਂ ਨੇ ਆਹ ਕਰਤੂਤ ਕਰਤੀ ਕੋਟਕਪੂਰਾ ਕਾਂਡ, ਬਰਗਾੜੀ ਕਾਂਡ ਵਾਲੀ, ਸਾਰੇ ਮੀਡੀਆ 'ਚ ਆ ਗਿਆ, ਸਾਰੇ ਪਾਸੇ ਇਹਨਾਂ ਦਾ ਜਲੂਸ ਨਿਕਲ ਗਿਆ।
ਹਾਂਜੀ
ਹੁਣ ਇਹ ਸਾਨੂੰ ਵਾਰ-ਵਾਰ ਅੰਦਰ ਬੁਲਾ ਰਹੇ ਨੇ ਤੇ ਪਰ ਅਸੀਂ ਅੰਦਰ ਨਹੀਂ, ਚਲੋ ਉੱਥੇ ਸਾਹਮਣੇ ਇਹਨਾਂ ਦੇ ਸਕੱਤਰ ਸਕੂਤਰ ਸੈਕਟਰੀ ਤੇ ਉਹ ਲੌਂਗੋਵਾਲ ਦੇ ਪੀਏ ਪੂਏ ਵਗੈਰਾ ਉੱਥੇ ਆਏ ਆ, ਹੁਣ ਉਹ ਗੱਲਬਾਤ ਕਰਨ ਲੱਗੇ ਹੋਏ ਆ।
ਹਾਂਜੀ
ਉਹ ਕਹਿੰਦੇ ਅਸੀਂ ਤੁਹਾਡੀਆਂ ਜਿਹੜੀਆਂ ਮੰਗਾਂ ਮੰਨ ਲੈਂਦੇ ਹਾਂ ਤੇ ਤੁਸੀਂ ਮੋਰਚਾ ਸਮਾਪਤ।
ਜੀ।
ਸਾਡੀ ਪਹਿਲੀ ਮੰਗ ਤਾਂ ਇਹੀ ਹੈ, ਸਭ ਤੋਂ ਪਹਿਲਾਂ ਜਿਹੜਾ ਦੋਸ਼ੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਪਰਚਾ ਹੋਣਾ ਚਾਹੀਦਾ ਮੇਨ ਦੋਸ਼ੀਆਂ ਦੇ ਖਿਲਾਫ।
ਹਾਂ, ਮੰਗਾਂ ਦੇ ਸਵਾਲ ਬਾਰੇ ਕੀ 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 ਮੰਗਾਂ ਰੱਖ ਰਹੇ ਹੋ ਤੁਸੀਂ? ਠੀਕ ਹੈ ਜੀ। ਹੋਰ ਕਿਹੜੀਆਂ ਕਿਹੜੀਆਂ ਤੁਸੀਂ ਇਹਦੇ ਵਿੱਚ ਮੰਗਾਂ ਰੱਖੀਆਂ ਜੇ ਤੁਹਾਡੇ ਜ਼ੁਬਾਨੀ ਜਵਾਬ ਨੇ, ਕੀ ਤੁਸੀਂ ਦੁਹਰਾ ਸਕਦੇ ਹੋ ਥੋੜਾ ਜਿਹਾ ਦਰਸ਼ਕਾਂ ਲਈ?
ਭਾਈ ਸਾਹਿਬ, ਨੌ ਮੰਗਾਂ ਰੱਖੀਆਂ ਸੀ ਕੱਲ੍ਹ।
ਹਾਂਜੀ।
ਨੌ ਮੰਗਾਂ 'ਚ ਉਹਨਾਂ ਨੇ ਅੱਠ ਮੰਗਾਂ ਕੱਲ੍ਹ ਮੰਨ ਮੰਨ ਲਈਆਂ ਸੀਗੀਆਂ। ਇੱਕ ਮੰਗ ਜਿਹੜੀ ਸਭ ਤੋਂ ਪਹਿਲਾਂ ਸੀ ਉਹ ਨਹੀਂ ਇਹਨਾਂ ਨੇ ਮੰਨੀ, ਜੇ ਦੋਸ਼ੀਆਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕਰਨੀ, ਉਹ ਇਹਨਾਂ ਨੇ ਕੱਲ੍ਹ ਵੀ ਨਹੀਂ ਮੰਨੀ ਤੇ ਅੱਜ ਤੱਕ ਹੁਣ ਤੱਕ ਵੀ ਨਹੀਂ ਮੰਨੀ।
ਅੱਛਾ ਜੀ।
ਕਿਉਂ ਕਰਕੇ ਜਿਹੜੇ ਦੋ ਬੰਦਿਆਂ ਤੇ ਬਾਈ ਨੇਮ ਇਹ ਪਰਚਾ ਕਰਨ ਦੀ ਗੱਲ ਹੋ ਰਹੀ ਹੈ, ਉਹਨਾਂ ਵੱਲੋਂ ਜਦੋਂ ਅੰਦਰੋਂ ਹੀ ਆਪਾਂ ਨੂੰ ਪਤਾ ਲੱਗਿਆ ਵੀ ਉਹ ਕਹਿੰਦੇ ਅਸੀਂ ਸਾਰਿਆਂ ਦੇ ਨਾਂ ਲਵਾਂਗੇ ਇਕੱਲੇ ਇਕੱਲੇ ਦੇ, ਜਿਹੜੇ ਜਿਹੜੇ ਦੋਸ਼ੀ ਆ, ਇਕੱਲੇ ਦੋਸ਼ੀ ਨਹੀਂ।
ਹਾਂਜੀ,
ਉਸ ਡਰ ਮਾਰੇ ਹੁਣ ਇਹ ਕਾਨੂੰਨੀ ਕਾਰਵਾਈ ਤੋਂ ਭੱਜ ਰਹੇ ਨੇ।
ਸਹੀ ਜੀ। ਸੋ ਇਹ ਤੁਸੀਂ ਸਾਨੂੰ ਮਤਲਬ ਇੱਕ ਵਾਰ ਫਿਰ ਰੁਪਿੰਦਰ ਸਿੰਘ ਹੋਰਾਂ ਦਾ ਕਨੈਕਸ਼ਨ ਕੱਟ ਗਿਆ। ਸੋ ਅਸੀਂ ਰੁਪਿੰਦਰ ਸਿੰਘ ਹੋਰਾਂ ਤੋਂ ਇਹ ਗੱਲ ਜਾਣਨਾ ਚਾਹੁੰਦੇ ਕਿ ਜਿਹੜੀ ਸਭ ਤੋਂ ਅਹਿਮ ਗੱਲ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਕਿੱਥੇ ਨੇ, ਇਸ ਗੱਲ ਤੋਂ ਸ਼੍ਰੋਮਣੀ ਕਮੇਟੀ ਕਿੰਨੇ ਸਮੇਂ ਤੋਂ ਭੱਜ ਰਹੀ ਹੈ। ਇੱਕ ਵਾਰ ਫਿਰ ਕਨੈਕਸ਼ਨ ਜੁੜਿਆ ਉਹਨਾਂ ਦਾ। ਰੁਪਿੰਦਰ ਸਿੰਘ ਜੀ, ਜਿਹੜੀ ਸਭ ਤੋਂ ਅਹਿਮ ਗੱਲ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਕਿੱਥੇ ਨੇ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਅੱਠ ਮੰਗਾਂ ਮੰਨ ਲਈਆਂ ਗਈਆਂ, ਇਕੱਲੀ ਕੇਸਾਂ ਵਾਲੀ ਰਹਿ ਗਈ ਆ, ਉਹ ਤੇ ਵੀ ਸਹਿਮਤ ਹੋ ਗਈ ਕਿ ਅਸੀਂ ਸੰਗਤਾਂ ਦੇ ਸਾਹਮਣੇ ਲਿਆ ਕੇ ਰੱਖਾਂਗੇ ਪਾਵਨ ਸਰੂਪ?
ਉਹ ਉਹ ਲੰਮੇ ਸਮੇਂ 'ਚ ਰੱਖਦੇ ਆ ਨਾ, ਉਹ ਕਹਿੰਦੇ ਵੀ ਅਸੀਂ ਤਿੰਨ ਮਹੀਨੇ ਬਾਅਦ ਦੱਸਾਂਗੇ, ਅਸੀਂ ਆਪਦੇ ਪ੍ਰਚਾਰਕ ਭੇਜਾਂਗੇ ਪਿੰਡਾਂ 'ਚ। ਉਹ ਭਾਈ ਸਾਹਿਬ ਇਹਨਾਂ ਨੇ ਕੀ ਕਰਨਾ, ਜਿੱਥੇ ਅਕਸਰ ਗੁਰੂ ਸਾਹਿਬ ਦੇ ਸਰੂਪ ਜਿੱਥੇ ਵੀ ਗਏ ਆ, ਗਏ ਤਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਾਹੀਂ ਆ, ਉਹ ਪੁਰਾਣੇ ਸ਼ੋਅ ਕਰਨੇ ਆ, ਪੁਰਾਣੀਆਂ ਡੇਟਾਂ ਦੀ ਸੈਟਿੰਗਾਂ ਕਰਨ 'ਤੇ ਸਮਾਂ ਲੱਗਣਾ ਤਿੰਨ ਸਾਲ, ਤਿੰਨ ਮਹੀਨੇ ਜਿਹੜੇ ਮੰਗੇ ਆ।
ਜੀ ਜੀ
ਤੇ ਨਹੀਂ ਉਹਦੇ ਵਿੱਚ ਜੇ ਇਹਨਾਂ ਕੋਲ ਰਿਕਾਰਡ ਤਾਂ ਪਿਛਲੇ ਪਿਆ ਹੀ ਆ, ਔਨਲਾਈਨ ਸਾਰਾ ਰਿਕਾਰਡ ਆ।
ਜੀ
ਤਿੰਨ ਤਿੰਨ ਲੱਖ ਰੁਪਈਆ ਕਾਹਦੀ ਤਨਖਾਹ ਦਿੰਦੇ ਸੀਗੇ ਜੇ ਹਜੇ ਵੀ ਤਿੰਨ ਸਾਲ ਤਿੰਨ ਸਾਲ ਤਿੰਨ ਮਹੀਨੇ ਦਾ ਸਮਾਂ ਮੰਗਦੇ ਆ।
ਜੀ ਜੀ ਸਹੀ ਗੱਲ ਆ। ਤਿੰਨ ਮਹੀਨੇ ਦੇ ਸਮੇਂ ਨਾਲ ਤਾਂ ਜਿਹੜਾ ਹੁਣ ਇੱਕ ਰੋਹ ਬਣਿਆ ਹੋਇਆ, ਇੱਕ ਸੰਗਤਾਂ ਦੇ ਵਿੱਚ ਰੋਸ ਬਣਿਆ ਹੋਇਆ, ਇੱਕ ਤਰ੍ਹਾਂ ਉਹਨੂੰ ਵੀ ਇਹ ਲਮਕਾਉਣਾ ਲਮਕਾਉਣ ਦੇ ਬਾਰੇ ਸੋਚ ਰਿਹਾ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਰੋਸ ਨੇ ਉਹਨਾਂ ਨੂੰ ਜ਼ਬਰ ਦੇ ਤਰੀਕੇ ਦੇ ਨਾਲ ਅਤੇ ਜਿਹੜੀ ਕੂਟਨੀਤੀ ਜਾਂ ਆਪਾਂ ਕੂਟਨੀਤੀ ਨਹੀਂ, ਇੱਕ ਬਹੁਤ ਮਾੜੀ ਨੀਤੀ ਦੇ ਨਾਲ ਇਹਨਾਂ ਨੇ ਉਹਨਾਂ ਨੂੰ ਠੰਡੇ ਪਾਉਣ ਦਾ ਇਹਨਾਂ ਦਾ ਇੱਕ ਐਕਸਪੀਰੀਅੰਸ ਆ, ਇਹ ਆਪਾਂ ਪਿਛਲੇ ਸਮਿਆਂ ਦੇ ਵਿੱਚ ਵੀ ਇਹ ਦੇਖ ਚੁੱਕੇ ਹਾਂ।
ਕੁਛ ਕਲੀਅਰ ਕਰਨ ਨੂੰ ਉਹ ਨਹੀਂ ਰਹਿਣਾ।
ਸੋ ਸੰਗਤਾਂ ਦਾ ਹੁਣ ਸੰਗਤਾਂ ਦਾ ਹੁਣ ਕੀ ਵਿਚਾਰ ਆ?
ਬਿਲਕੁਲ, ਕੋਈ ਵੀ ਮੋਰਚਾ ਬਿਲਕੁਲ ਇੱਦਾਂ ਹੀ ਹੈ ਜੀ।
ਅੱਛਾ ਜੀ, ਮੋਰਚਾ ਇਸੇ ਤਰ੍ਹਾਂ ਹੀ ਚੱਲੇਗਾ।
ਬਿਲਕੁਲ ਜੀ, ਮੋਰਚਾ ਇਸੇ ਤਰ੍ਹਾਂ ਹੀ ਚੱਲੂਗਾ, ਜਿੰਨਾ ਚਿਰ ਐਫ ਆਈ ਆਰ ਨਹੀਂ ਹੁੰਦੀ ਉਨਾ ਚਿਰ ਉੱਠਣ ਦਾ ਸਵਾਲ ਹੀ ਨਹੀਂ ਪੈਦਾ ਹੋ ਸਕਦਾ।
ਜੀ
ਚਾਹੇ ਡਾਂਗਾ ਮਾਰਨ, ਚਾਹੇ ਗੋਲੀਆਂ ਮਾਰਨ, ਕੁਛ ਮਰਜ਼ੀ ਕਰਨਾ, ਇੱਥੇ ਨਹੀਂ ਤਾਂ ਧਰਨੇ ਦਾ ਰੂਪ ਬਦਲ ਕੇ ਹੋਰ ਕਿਤੇ ਜਾਊਗਾ।
ਜੀ। ਐਫ ਐਫ ਆਰ ਆਈ ਗੱਲ ਤਾਂ ਤੁਸੀਂ ਸਹੀ ਮੰਨੀ ਕਿ ਉਹ ਵੀ ਹੋਣੀ ਚਾਹੀਦੀ ਆ, ਪਰ ਕੀ ਜਿਹੜੇ ਸਰੂਪਾਂ ਦੀ ਤਿੰਨ ਮਹੀਨੇ ਵਾਲੀ ਗੱਲ ਆ ਕਿ ਉਹ ਤੇ ਵੀ ਤੁਸੀਂ ਮੰਗ ਕਰੋਗੇ ਕਿ ਇਮੀਡੀਏਟਲੀ ਲਿਆਂਦੇ ਜਾਣ ਉਹਨਾਂ?
ਬਿਲਕੁਲ, ਉਹ ਕੱਲ੍ਹ ਹੀ ਕਹਿਤਾ ਸੀ ਉਹਨਾਂ ਨੂੰ ਜੀ, ਤੁਹਾਡੇ ਕੋਲ ਰਿਕਾਰਡ ਹੈਗਾ, ਤੁਸੀਂ ਤਿੰਨ ਤਿੰਨ ਲੱਖ ਤਨਖਾਹ ਉਹਨੂੰ ਕਾਹਦੀ ਦਿੱਤੀ ਹੈ?
ਅੱਛਾ ਜੀ, ਸਹੀ
ਇਹੀ ਕੰਮ ਸੀ ਨਾ ਉਹਦਾ, ਇਹ ਸਾਰੇ ਕੰਟਰੋਲ ਨੂੰ ਸਾਹਮਣੇ ਉਹ ਸਾਰੇ ਡਿਟੇਲ ਲਿਆ ਕੇ ਦਿਓ ਸੰਗਤ ਨੂੰ।
ਸਹੀ
ਉਹ ਅਠਾਰਾਂ ਤਰੀਕ ਦਾ ਇਹਨਾਂ ਨੇ ਕਿਹਾ ਵੀ ਅਠਾਰਾਂ ਤਰੀਕ ਨੂੰ ਅਸੀਂ ਤੁਹਾਨੂੰ ਦੱਸਾਂਗੇ।
ਠੀਕ ਹੈ ਜੀ। ਜਿਹੜਾ ਇਹਨਾਂ ਨੇ ਇੱਕ ਆਪਾਂ ਹੁਣ ਉਹਨੂੰ ਕਹਿੰਦੇ ਕਿ ਇੱਕ
ਪਰ ਰੌਲਾ ਇਸ ਗੱਲ ਤੇ ਨਾ, ਜੇ ਇਹ ਪਰਚਾ ਕੱਟਦੇ ਆ ਉਹਨਾਂ ਤੇ ਜਾਂ ਉਹਨਾਂ ਨੇ ਸਾਰਿਆਂ ਦੇ ਨਾਮ ਲਿਖਦੇ ਨੇ, ਸਾਰਿਆਂ ਦਾ ਨਾਮ ਬੋਲਦੇ ਨੇ। ਇਸ ਡਰ ਤੋਂ ਜਿਹੜਾ ਉਹ ਕਾਨੂੰਨੀ ਕਾਰਵਾਈ ਨਹੀਂ ਕਰਦੇ, ਪਰਚਾ ਨਹੀਂ ਕਰਦੇ ਪਏ।
ਜੀ
ਇੱਥੋਂ ਦੇ ਐਸ ਪੀ ਡੀ ਸਾਹਿਬ ਇੱਥੇ ਆਏ ਨੇ, ਉਹਨਾਂ ਨੇ ਕਿਹਾ ਵੀ ਅਸੀਂ ਚਲੋ ਇੱਕ ਵਾਰੀ ਜਿਹੜੀ ਤੁਹਾਡੀ ਸ਼੍ਰੋਮਣੀ ਕਮੇਟੀ ਦੀ ਤੇ ਸਿੱਖ ਜਥੇਬੰਦੀਆਂ ਦੀ ਜਿਹੜੀ ਕੰਪਲੇਂਟ ਦੇ ਆਧਾਰ ਤੇ ਅਸੀਂ ਪਰਚਾ ਕਰ ਦਿੰਦੇ ਹਾਂ, ਜਿਹੜੇ ਬੰਦੇ ਤੁਹਾਨੂੰ ਕਲੀਅਰ ਆ ਉਹ ਪਾ ਦਿੰਦੇ ਆ, ਬਾਕੀ ਅਸੀਂ ਅਣਪਛਾਤੇ ਪਾ ਦਾਂਗੇ, ਬਾਅਦ ਚ ਪੈ ਜਾਣਗੇ।
ਹੂੰ ਹੂੰ
ਤੇ ਪਰ ਸ਼੍ਰੋਮਣੀ ਕਮੇਟੀ ਨੂੰ ਇਹ ਡਰ ਆ, ਇਹਨਾਂ ਨੂੰ ਮਸੰਦਾਂ ਨੂੰ ਇਹ ਡਰ ਆ, ਕਿਉਂ ਕਰਕੇ ਜਿਹੜੇ ਦੋ ਬੰਦੇ ਇੱਕ ਵਾਰੀ ਇਸ ਪਰਚੇ ਦੇ ਵਿੱਚ ਆ ਗਏ ਉਹ ਬਾਅਦ ਚ ਬੋਲਣਗੇ।
ਜੀ ਹਾਂਜੀ
ਉਹ ਸਾਡੇ ਸੰਪਰਕ 'ਚ ਵੀ ਨੇ, ਜਿਹੜੇ ਹੋਰ ਇਹਨਾਂ ਦੇ ਮੈਂਬਰ, ਜਿਹੜੇ ਇਹਨਾਂ ਦੇ ਸੇਵਾਦਾਰ ਨੇ, ਜਿਨ੍ਹਾਂ ਦੇ ਉੱਤੇ ਪਰਚਾ ਪੈਂਦਾ, ਛੋਟੇ ਲੈਵਲ ਦੇ ਜਿਹੜੇ ਪਰਚਾ ਪਾ ਕੇ ਨਿਬੇੜ ਰਫਾ ਦਫਾ ਕਰਨ ਨੂੰ ਫਿਰਦੇ ਆ, ਉਹ ਸਾਡੇ ਸੰਪਰਕ 'ਚ ਨੇ।
ਜੀ ਅੱਛਾ ਜੀ,
ਅਸੀਂ ਮੀਡੀਆ ਦੇ ਸਾਹਮਣੇ ਲਿਆਵਾਂਗੇ, ਉਹ ਫਿਰ ਕੱਲਾ ਕੱਲਾ ਨਾਮ ਬੋਲਣਗੇ।
ਸਹੀ ਸਹੀ, ਬਹੁਤ ਤੁਸੀਂ ਇੰਪੋਰਟੈਂਟ ਗੱਲ ਦੱਸੀ ਕਿ ਤੁਹਾਡੇ ਸੰਪਰਕ ਦੇ ਵਿੱਚ ਨੇ। ਸੋ ਅਗਲੀ ਅਗਲਾ ਜਿਹੜਾ ਪੁਆਇੰਟ ਉਹ ਇਹ ਆ ਰੁਪਿੰਦਰ ਸਿੰਘ ਜੀ ਕਿ ਇਹ ਗੱਲ ਤਾਂ ਕਰ ਰਹੇ ਨੇ ਪਰਚੇ ਕਰਾਉਣ ਦੀ ਉਹਨਾਂ ਦੇ ਉੱਤੇ, ਪਰ ਕੀ ਸਿਰਫ ਇਕੱਲਾ ਪਰਚੇ ਕਰਾ ਕੇ ਛੱਡ ਜੂਗਾ? ਪਰਚੇ ਕਰਾਉਣਾ ਤਾਂ ਇੱਕ ਸਿਰਫ ਆਮ ਜਿਹੀ ਗੱਲ ਆ, ਹੋ ਸਕਦਾ ਉਹਨੂੰ ਛੇ ਮਹੀਨੇ ਸਾਲ ਦੀ ਸਜ਼ਾ ਹੋਵੇ, ਪਰ ਜਿੱਡੀ ਵੱਡੀ ਕੁਰਾਇਤ ਕੀਤੀ ਆ ਉਹਦੇ ਵਿੱਚ ਤਾਂ ਪੂਰੀ ਦੀ ਪੂਰੀ ਸ਼੍ਰੋਮਣੀ ਕਮੇਟੀ ਵੀ ਆਉਂਦੀ ਆ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਗੁਰਦੁਆਰਿਆਂ ਦੇ ਪ੍ਰਬੰਧ ਉਹਨਾਂ ਨੇ ਕਰਨੇ ਆ, ਤੇ ਗੁਰਦੁਆਰਿਆਂ ਦੇ ਵਿੱਚ ਪ੍ਰਬੰਧ ਉਹਨਾਂ ਨੇ ਇਕੱਲੇ ਪੱਥਰਾਂ ਦੇ ਥੋੜ੍ਹੀ ਕਰਨੇ ਆ।
ਜੀ ਬਿਲਕੁਲ।
ਸਭ ਤੋਂ ਵੱਡੀ ਗੱਲ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਸਰੂਪਾਂ ਦੀ ਜਿਹੜੀ ਉਹਨਾਂ ਦਾ ਅਦਬ ਸਤਿਕਾਰ ਕਾਇਮ ਰੱਖਣਾ ਸਾਡੇ ਮਹਾਰਾਜ ਨੇ।
ਹੂੰ ਹੂੰ
ਜੇਕਰ ਮਹਾਰਾਜੇ ਦਾ ਹੀ ਮਹਾਰਾਜ ਹੀ ਕਹਿੰਦੇ ਆਪਾਂ, ਭਾਵ ਕਿ ਉਸ ਦੀ ਉਸ ਦੀ ਪਰਜਾ ਜਿਹੜੀ ਉਹ ਸਤਿਕਾਰ ਕਾਇਮ ਨਾ ਰੱਖ ਸਕੀ, ਫੇਰ ਉਸ ਦਾ ਕੀ ਕੰਮ ਆ?
ਜੀ
ਫਿਰ ਸ਼੍ਰੋਮਣੀ ਕਮੇਟੀ ਦਾ ਤਾਂ ਕੋਈ ਕੰਮ ਨਹੀਂ ਰਹਿ ਗਿਆ। ਕਿ ਉਹ ਸਾਰੀ ਹੀ ਇਹਦੇ ਵਿੱਚ ਨਹੀਂ ਲਪੇਟੀ ਜਾਣੀ ਚਾਹੀਦੀ ਇਸ ਕਾਰਵਾਈ ਦੇ ਵਿੱਚ, ਤੇ ਸਾਰੀ ਨੂੰ ਹੀ ਨਹੀਂ ਸਾਈਡ ਖੁੱਡੇ ਲੈਣ ਲਾਉਣਾ ਚਾਹੀਦਾ?
ਬਿਲਕੁਲ। ਭਾਈ ਸਾਹਿਬ, ਮੇਰੇ ਖਿਆਲ ਨਾਲ ਬਿਆਸੀ ਤੋਂ ਪਹਿਲਾਂ ਇਹ ਲੱਗਿਆ ਸੀ ਧਰਨਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਹਮਣੇ, ਸ਼ਾਇਦ ਉਹ ਤੋਂ ਬਾਅਦ ਪਹਿਲੀ ਵਾਰੀ ਲੱਗਿਆ।
ਜੀ
ਤੇ ਇੱਕ ਤਰ੍ਹਾਂ ਦੀ ਸ਼ੁਰੂਆਤ ਹੋ ਗਈ ਆ।
ਜੀ
ਅੱਗੇ ਸੰਗਤਾਂ ਆਪੇ ਰਾਹ ਬਣਾਉਣ, ਇਹਨਾਂ ਨੂੰ ਮਸੰਦਾਂ ਨੂੰ ਇੱਥੋਂ ਕੱਢਣ, ਕਿਉਂਕਿ ਲੌਂਗੋਵਾਲ ਨੇ ਪਹਿਲਾਂ ਕਿਹਾ ਸੀ ਫੌਜਦਾਰੀ ਅਸੀਂ ਪਰਚੇ ਕਰਾਂਗੇ, ਹੁਣ ਥੁੱਕ ਕੇ ਚੱਟ ਲਿਆ, ਵਾਪਸ ਲੈ ਲਏ, ਕਿਉਂ ਕਰਕੇ ਉਹਨਾਂ ਨੇ ਡਾਇਰੈਕਟ ਨਾਮ ਲੈ ਦੇਣੇ ਸੀ।
ਜੀ ਜੀ
ਅਕਸਰ ਜੇ ਕਿਸੇ ਤੇ ਕਾਰਵਾਈ ਹੁੰਦੀ ਆ, ਉਹ ਨਾਂ ਤਾਂ ਲਊਗਾ ਹੀ ਫਿਰ, ਜਦੋਂ ਉਹਦੇ ਤੇ ਬਣਦੀ ਕਾਰਵਾਈ ਹੋ ਗਈ, ਉਹਦੇ ਹੱਥ ਹੀ ਵੱਢੇ ਗਏ, ਉਹ ਫਿਰ ਸਾਰਿਆਂ ਦੇ ਨਾਂ ਲਊਗਾ।
ਜੀ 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 ਜੀ
ਉਹ ਇਹਨਾਂ ਨੇ ਸਾਰੀ ਉਹ ਚੀਜ਼ ਨੂੰ ਬੰਦ ਕਰਨ ਵਾਸਤੇ ਉਵੇਂ ਅਸੀਂ ਅੰਦਰੂਨੀ ਕਾਰਵਾਈ ਕਰਾਂਗੇ, ਇੱਦਾਂ ਕਰਾਂਗੇ। ਪਹਿਲਾਂ ਤਾਂ ਇਹ ਕਹਿੰਦੇ ਸੀ, ਚਲੋ ਹੁਣ ਆਏ ਆ, ਅਠਾਰਾਂ ਤਰੀਕ ਦੀ ਇਹਨਾਂ ਨੇ ਮੀਟਿੰਗ ਰੱਖੀ ਆ, ਪਰ ਸਾਨੂੰ ਇਹਨਾਂ ਨੇ ਵਿਸ਼ਵਾਸ ਦਵਾਇਆ ਸੀ ਕੱਲ੍ਹ ਅਸੀਂ ਲਿਖਤੀ ਦੇ ਦਿੰਦੇ ਹਾਂ ਸ਼੍ਰੋਮਣੀ ਕਮੇਟੀ ਵੱਲੋਂ ਵੀ ਆਉਣ ਵਾਲੇ ਸਮੇਂ 'ਚ ਅਠਾਰਾਂ ਤਰੀਕ ਨੂੰ ਅਸੀਂ ਪਰਚੇ ਕਰਾਂਗੇ, ਪਰ ਨਹੀਂ, ਸਾਨੂੰ ਕਿਸੇ ਤੇ ਕੋਈ ਵਿਸ਼ਵਾਸ ਨਹੀਂ।
ਜੀ
ਜਿਹੜੇ ਗੁਰੂ ਦੇ ਨੇ ਬਣੇ, ਅਸੀਂ ਉਹਨਾਂ ਤੇ ਕਿਹੜੇ ਹਿਸਾਬ ਨਾਲ ਵਿਸ਼ਵਾਸ ਕਰ ਲਈਏ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਵੇਚੀ ਜਾਂਦੇ ਆ।
ਬਿਲਕੁਲ, ਪਸ਼ਚਾਤਾਪ ਦੇ ਵਿੱਚ ਬਿਲਕੁਲ ਪਸ਼ਚਾਤਾਪ ਆ, ਚਲੋ ਉਹ ਇੱਕ ਸਾਡਾ ਟ੍ਰੈਡੀਸ਼ਨ ਰਿਹਾ ਉਸ ਤਰ੍ਹਾਂ ਕਰਨ ਦਾ, ਪਰ ਉਸ ਦੇ ਲਈ ਉਹ ਹੀ ਬੰਦਾ ਇੱਕ ਜਾਇਜ਼ ਹੋ ਸਕਦਾ ਜਿਹੜਾ ਕਿਸੇ ਸਰਦਾਰ ਹਰਿੰਦਰ ਸਿੰਘ ਕਿ ਕਿਸੇ ਸੇਵਾ ਦੇ ਤਹਿਤ ਉਹ ਉਸ ਦੇ ਯੋਗ ਬਣੇ, ਪਰ ਇਹ ਤਾਂ ਖੁਦ ਆਪਣੀਆਂ ਹੀ ਇਹਨਾਂ ਦੇ ਨਲਾਇਕੀਆਂ ਨੇ ਤੇ ਆਪ ਹੀ ਇਹ ਪਸ਼ਚਾਤਾਪ ਕਰਾਉਣ ਵਾਲੇ ਨੇ, ਤਾਂ ਕਿ ਆਪ ਹੀ ਦੋਸ਼ੀ ਨੇ ਤੇ ਆਪ ਹੀ ਜੱਜ ਬਣਨ ਨੂੰ ਫਿਰ ਰਹੇ ਨੇ।
ਜੀ ਜੀ।
ਜੀ, ਸੋ ਬਹੁਤ ਬਹੁਤ ਧੰਨਵਾਦ ਤੁਹਾਡਾ।
ਉਹ ਉਹੀ ਗੱਲ ਆ ਨਾ ਜੀ, ਬਿਲਕੁਲ ਬਿਲਕੁਲ ਸਹੀ, ਬਿਲਕੁਲ ਸਹੀ ਕਿਹਾ ਤੁਸੀਂ। ਅਸੀਂ ਉਹਦੇ ਵਿੱਚ ਜੀ ਅੱਜ ਹਾਈ ਕੋਰਟ ਦਾ ਵਕੀਲ ਵੀ ਪਾਇਆ ਵਿੱਚ, ਜਿਹੜਾ ਪੈਨਲ ਸਾਡਾ ਅੰਦਰ ਗੱਲਬਾਤ ਕਰਨ ਲੱਗਿਆ।
ਜੀ।
ਇਸੇ ਕਰਕੇ ਅਸੀਂ ਪਾਇਆ, ਕਿਉਂ ਕਰਕੇ ਚੋਰਾਂ ਨੇ ਤਾਂ ਆਪਦੀਆਂ ਹੀ ਆਪਦੇ ਵੱਲੋਂ ਹੀ ਲਿਖਣਾ ਇਹਨਾਂ ਨੇ।
ਅੱਛਾ ਜੀ।
ਹਾਂਜੀ, ਅੱਜ ਹਾਈ ਕੋਰਟ ਦਾ ਵਕੀਲ ਗਿਆ ਨਾਲ।
ਜੀ। ਜੀ।
ਇਹਨਾਂ ਚੋਰਾਂ ਨੇ ਤਾਂ ਆਪਦੀ ਆਪਦੀ ਜੇ ਆਪਾਂ ਕਹੀਏ ਸ਼ਿਕਾਇਤ ਲਿਖਣੀ ਹੋਵੇ, ਚੋਰ ਨੇ ਤਾਂ ਆਪਦੇ ਹਿਸਾਬ ਨਾਲ ਹੀ ਲਿਖਣੀ ਹੈ ਨਾ, ਆਪਦੇ ਬਿਆਨ ਚੋਰਾਂ ਨੇ ਆਪਦੇ ਹਿਸਾਬ ਨਾਲ ਦੇਣੇ ਵੀ ਕੱਲ੍ਹ ਨੂੰ ਅਸੀਂ ਬਰੀ ਵੀ ਹੋਣਾ। ਸੋ ਇਸ ਕਰਕੇ ਅਸੀਂ ਜਥੇਬੰਦੀਆਂ ਦੇ ਬੰਦੇ ਭੇਜੇ ਅੱਜ ਤੇ ਐਡਵੋਕੇਟ ਵੀ ਨਾਲ ਭੇਜੇ ਨੇ।
ਜੀ। ਜੀ ਭਾਈ ਰੁਪਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਕੌਮੀ ਆਵਾਜ਼ ਦੀਆਂ ਕੌਮੀ ਆਵਾਜ਼ ਜਿਹੜੇ ਦਰਸ਼ਕ ਆ ਉਹਨਾਂ ਦੇ ਲਈ ਸਮਾਂ ਕੱਢਿਆ ਅਤੇ ਸਿੱਖ ਸੰਗਤ ਧਰਨੇ ਤੇ ਬੈਠੀਆਂ ਦੇ ਵੀ ਦਰਸ਼ਨ ਕਰਵਾਏ। ਸੋ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ, ਪੂਰੀ ਦੁਨੀਆ ਭਰ ਦੀਆਂ ਸਿੱਖ ਸੰਗਤਾਂ ਨੇ ਉਹ ਤੁਹਾਡੇ ਸਭ ਨਾਲ ਨੇ। ਤੁਸੀਂ ਨਿੱਜੀ ਰੂਪ ਦੇ ਵਿੱਚ ਪਹਿਲਾਂ ਵੀ ਬਹੁਤ ਤਸ਼ੱਦਦ ਦੇ ਵਿੱਚ ਨਿਕਲ ਚੁੱਕੇ ਹੋ, ਸੋ ਆਪਾਂ ਤੁਹਾਨੂੰ ਕਾਫੀ ਸਮੇਂ ਤੋਂ ਜਾਣਦੇ ਹਾਂ। ਜਦੋਂ ਤੁਹਾਨੂੰ ਅਤੇ ਤੁਹਾਡੇ ਭਰਾਤਾ ਨੂੰ ਪੁਲਿਸ ਦੇ ਵੱਲੋਂ ਚੱਕਿਆ ਗਿਆ ਸੀ ਬਾਦਲ ਸਰਕਾਰ ਵੇਲੇ ਤੇ ਝੂਠੇ ਪੁਲਿਸ ਮੁਕਾਬਲੇ ਪਾਏ ਸੀ, ਝੂਠੇ ਮਾਫੀ ਚਾਹੁੰਦਾ ਝੂਠੇ ਤੁਹਾਡੇ ਤੇ ਕੇਸ ਪਾਏ ਸੀ ਅਤੇ ਤੁਹਾਨੂੰ ਨਿੱਜੀ ਰੂਪ 'ਚ ਬਹੁਤ ਟੌਰਚਰ ਕੀਤਾ ਸੀ। ਸੋ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ, ਤੁਹਾਡਾ ਵੀ ਇੱਕ ਸੰਘਰਸ਼ ਵਾਲਾ ਜੀਵਨ ਆ ਤੇ ਪ੍ਰਮਾਤਮਾ ਤੁਹਾਨੂੰ ਵਾਹਿਗੁਰੂ ਹੋਰ ਹਿੰਮਤ ਬਖਸ਼ੇ ਜੀ।
ਧੰਨਵਾਦ, ਬਹੁਤ ਧੰਨਵਾਦ, ਸ਼ੁਕਰੀਆ, ਤੁਸੀਂ ਆਵਾਜ਼ ਉਠਾਉਂਦੇ ਰਹੋ ਸੰਗਤਾਂ ਤੱਕ।
ਜੀ
ਮਿਹਰਬਾਨੀ, ਧੰਨਵਾਦ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਦਰਸ਼ਕੋ, ਇਹ ਸਨ ਰੁਪਿੰਦਰ ਸਿੰਘ ਪੰਜਗਰਾਈਆਂ। ਇਸ ਨੌਜਵਾਨ ਬਾਰੇ ਤੁਸੀਂ ਜਾਣਦੇ ਹੋਵੋਗੇ, ਜਿਹੜੇ ਨਹੀਂ ਜਾਣਦੇ ਆਪਾਂ ਦੱਸ ਦਈਏ ਕਿ ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਬੇਅਦਬੀ ਬੇਅਦਬੀ ਹੁੰਦੀ ਹੈ, ਸਰਸੇ ਵਾਲੇ ਦੇ ਜਿਹੜੇ ਝਾਟੜੇ ਨੇ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ। ਉਸ ਵਕਤ ਬਹਿਬਲ ਕਲਾਂ ਅਤੇ ਬਰਗਾੜੀ ਦੇ ਵਿੱਚ ਜੋ ਧਰਨੇ ਲੱਗਦੇ ਨੇ, ਉਹਨਾਂ ਧਰਨੇ ਦੇ ਵਿੱਚ ਵੀ ਇੱਕ ਨੌਜਵਾਨ ਰੁਪਿੰਦਰ ਸਿੰਘ ਸੀ। ਇਸ ਨੌਜਵਾਨ ਦੇ ਉੱਤੇ ਜਦੋਂ ਜਦੋਂ ਸੰਗਤਾਂ ਦੇ ਉੱਤੇ ਅਹ ਗੋਲੀ ਚਲਾਈ ਗਈ ਅਤੇ ਡਾਂਗਾ ਵਰਾਈਆਂ ਗਈਆਂ ਤੇ ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਰੁਪਿੰਦਰ ਸਿੰਘ ਵੀ ਸੀ, ਜਿਸ ਨੂੰ ਕਾਫੀ ਸਖਤ ਫੱਟੜ ਕੀਤਾ ਗਿਆ ਅਤੇ ਜਦੋਂ ਇਹ ਹਸਪਤਾਲ ਦੇ ਵਿੱਚ ਦਾਖਲ ਸੀ ਤੇ ਆਸਟ੍ਰੇਲੀਆ ਅਤੇ ਕੁਝ ਹੋਰ ਦੇਸ਼ਾਂ ਦੇ ਵਿੱਚ ਉਹਨਾਂ ਨੂੰ ਨੌਜਵਾਨਾਂ ਨੇ ਸੰਪਰਕ ਕੀਤਾ ਕਿ ਅਸੀਂ ਤੁਹਾਨੂੰ ਕੁਝ ਮਾਇਆ ਫੱਟੜਾਂ ਨੂੰ ਭੇਜਣਾ ਚਾਹੁੰਦੇ ਹਾਂ, ਤੇ ਉਸ ਆਡੀਓ ਰਿਕਾਰਡਿੰਗ ਨੂੰ ਪੁਲਿਸ ਨੇ ਅਤੇ ਉਸ ਵਕਤ ਸਮੇਂ ਦੀ ਬਾਦਲ ਸਰਕਾਰ ਨੇ ਇੱਕ ਅਜਿਹੇ ਸਾਜ਼ਿਸ਼ੀ ਰੂਪ ਦੇ ਵਿੱਚ ਪੇਸ਼ ਕੀਤਾ। ਆਪਣੇ ਉਹਨਾਂ ਦੇ ਐਮਬੈਡਡ ਜਰਨਲਿਜ਼ਮ ਦੀ ਜਿਹੜੀ ਸਭ ਤੋਂ ਸਿਖਰਲੀ ਉਹਨਾਂ ਅੱਜ ਦੇ ਸਮੇਂ ਦੇ ਵਿੱਚ ਆਪਣੀ ਉਦਾਹਰਨ ਆਪਾਂ ਦੇ ਸਕਦੇ ਹਾਂ, ਪੀਟੀਸੀ ਨੂੰ ਯੂਜ਼ ਕਰਕੇ ਉਹਨੂੰ ਵਰਤ ਕੇ ਕਿ ਦੇਖੋ ਕਿ ਬਾਹਰੋਂ ਕਿਵੇਂ ਮਾਇਆ ਆ ਰਹੀ ਹੈ, ਇਹਨਾਂ ਨੇ ਬਾਹਰਲੇ ਦੇਸ਼ਾਂ ਨਾਲ ਤਾਰਾਂ ਜੁੜੀਆਂ ਨੇ। ਤੇ ਉੱਥੇ ਜਦੋਂ ਅਸੀਂ ਕੌਮੀ ਆਵਾਜ਼ ਦੇ ਵੱਲੋਂ ਸੁਖਜੀਤ ਸਿੰਘ ਦਿਓਲ, ਜਿਹੜਾ ਆਸਟ੍ਰੇਲੀਆ ਦਾ ਨੌਜਵਾਨ ਸੀ, ਜਿਸ ਦੀ ਉਹ ਵੌਇਸ ਸੀ, ਉਹਨੂੰ ਲਿਆ ਕੇ ਆਪਾਂ ਰੇਡੀਓ ਦੇ ਉੱਤੇ ਲੈ ਕੇ ਆਏ ਤੇ ਇਹਨਾਂ ਦੇ ਜਿਹੜਾ ਸਾਰਾ ਇਹਨਾਂ ਦਾ ਉਹ ਇੱਕ ਢਕਵੰਜ ਰਚਿਆ ਹੋਇਆ ਸੀ ਉਹ ਟੁੱਟ ਗਿਆ, ਇਹਨਾਂ ਦਾ ਪਾਪ ਦਾ ਘੜਾ ਤੇ ਝੂਠ ਦਾ ਘੜਾ, ਤੇ ਦੁੱਧ ਤੇ ਦੁੱਧ ਸਾਰਾ ਪਾਣੀ ਦਾ ਪਾਣੀ ਉਦੋਂ ਉਹ ਹੋ ਗਿਆ ਸੀ। ਸੋ ਸੰਗਤਾਂ ਬਿਲਕੁਲ ਸ਼ਾਂਤਮਈ ਤੇ ਤਰੀਕੇ ਨਾਲ ਰੋਸ ਧਰਨਾ ਕਰ ਰਹੀਆਂ ਸਨ। ਮੈਂ ਤੁਹਾਨੂੰ ਇੱਕ ਨਿੱਕਾ ਜਿਹਾ ਕਲਿੱਪ ਵੀ ਦਿਖਾਉਣਾ, ਸੋ ਇਹ ਤੋਂ ਤੁਸੀਂ ਦੇਖ ਸਕਦੇ ਹੋ।
ਸੋ ਦਰਸ਼ਕੋ, ਅੱਜ ਦੀ ਇਸ ਖਾਸ ਗੱਲਬਾਤ ਦੇ ਵਿੱਚ ਤੁਹਾਡੇ ਤੋਂ ਆਪਾਂ ਇੱਥੇ ਹੀ ਵਿਦਾ ਲੈਂਦੇ ਹਾਂ। ਇਸ ਖਾਸ ਗੱਲਬਾਤ ਨੂੰ ਤੁਸੀਂ ਕੌਮੀ ਆਵਾਜ਼ ਦੇ ਨਾਲ ਨਾਲ Sikh Siyasat ਦੇ ਉੱਤੇ ਵੀ ਦੇਖ ਰਹੇ ਸੀ। ਸੋ ਇਹ ਗੱਲਬਾਤ ਤੁਸੀਂ ਅੱਗੇ ਸਾਂਝੀ ਕਰਨੀ ਨਾ ਭੁੱਲਣੀ। ਸੋ ਦਿਓ ਜੀ ਇੱਥੇ ਆ ਗਿਆ। ਸਾਥ ਚੱਲਦੇ ਭਲੇ, ਨਗਰੀ ਬਸਤੀ ਭਲੀ, ਸਿੰਘ ਅੱਜ ਦੇ ਭਲੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।